ਅਚਲ ਮੂਰਤ ਅਨੁਭਉ ਪ੍ਰਕਾਸ਼, ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸ਼ਾਹੋ ਸ਼ਾਹਾਨ ਗਣਿਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਣ ਤ੍ਰਿਣ ਕਹਤ। ਤਬ ਸਰਬ ਨਾਮ ਕਥੈ ਕਵਣ, ਕਰਮ ਨਾਮ ਵਰਨਤ ਸੁਮਤ। ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤੋ ਬਾਰ ਗਾਨੀ ਮਨ ਗਾਰੈ। ਪਸ਼ ਪਸ਼ੂ ਨਗ ਨਾਗ ਨਿਰਾਤਮ, ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ, ਪਰ ਦੇਤ ਨਾਰ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੋਹਿਲੇ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਰਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ, ਸਭਨਾ ਦਾ ਵੇਸਾਹੁ।
ਸਤਨਾਮ ਸ਼੍ਰੀ waheguru ਸਾਹਿਬ ਜੀ। ਫੇਰ ਵਸਾਇਆ ਫੇਰ ਆਣ ਸਤਿਗੁਰ ਖਾਡੂਰ। ਜਪ ਤਪ ਸੰਜਮ ਨਾਲ ਤੁਧ ਹੋਰ ਮੁਚ ਗਰੂਰ। ਫੇਰ ਵਸਾਇਆ ਫੇਰ ਆਣ ਸਤਿਗੁਰ ਖਾਡੂਰ। ਜਪ ਤਪ ਸੰਜਮ ਨਾਲ ਤੁਧ ਹੋਰ ਮੁਚ ਗਰੂਰ। ਲੱਭ ਬਿਨਾਹੇ ਮਾਨਸਾ ਜਿਉ ਪਾਣੀ ਬੂਰ। ਵਰੀਆ ਦਰਗਹ ਗੁਰੂ ਕੀ ਕੁਦਰਤੀ ਨੂਰ। ਜਿਤ ਸੋ ਹਾਥ ਨਾ ਲੱਭਈ ਤੂੰ ਉਹ ਠਰੂਰ।
ਨੌ ਨਿਧ ਨਾਮ ਨਿਧਾਨ ਹੈ ਤੁਧ ਵਿੱਚ ਭਰਪੂਰ। ਨਿੰਦਾ ਤੇਰੀ ਜੋ ਕਰੇ ਸੋ ਵਈਆ ਚੂਰ। ਨੇੜਾ ਦਿਸੈ ਮਾਤ ਲੋਕ ਤੁਧ ਸੁਝੈ ਦੂਰ। ਫੇਰ ਵਸਾਇਆ ਫੇਰ ਆਣ ਸਤਿਗੁਰ ਖਾਡੂਰ। ਨੇੜਾ ਦਿਸੈ ਮਾਤ ਲੋਕ ਤੁਧ ਸੁਝੈ ਦੂਰ। ਫੇਰ ਵਸਾਇਆ ਫੇਰ ਆਣ ਸਤਿਗੁਰ ਖਾਡੂਰ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕਲਗੀਧਰ ਦਸ਼ਮੇਸ਼ ਪਿਤਾ ਅੰਮ੍ਰਿਤ ਕੇ ਦਾਤੇ ਸਰਵੰਸਦਾਨੀ ਚੋਜੀ ਪ੍ਰੀਤਮ ਕਿਰਪਾ ਨਿਧ ਸਤਿਗੁਰੂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ ਜੁੜ ਬੈਠੇ ਸਰਵੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਸੈਂਕੜੇ ਹਜ਼ਾਰਾਂ ਮੀਲਾਂ ਦੀ ਦੂਰੀ ਤੈਅ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨ ਦਾ ਸਫਲ ਯਤਨ ਕਰ ਰਹੇ ਹੋ। ਸਾਧ ਸੰਗਤ, ਇਸ ਧਰਤੀ ਉੱਤੇ ਦੋ ਹੀ ਸੱਚਖੰਡ ਹਨ। ਸਿੱਖੀ ਦੇ ਅੰਦਰ, ਗੁਰਮਤਿ ਦੇ ਅੰਦਰ ਇੱਕ ਸੱਚਖੰਡ ਸ੍ਰੀ harmandirsahib ਔਰ ਦੂਸਰਾ ਸੱਚਖੰਡ ਤਖਤ ਸ੍ਰੀ ਹਜ਼ੂਰ ਸਾਹਿਬ, ਜਿੱਥੇ ਰਹਿ ਕੇ, ਬਹਿ ਕੇ, ਸੇਵਾ ਕਰਕੇ, ਸਿਮਰਨ ਕਰਕੇ ਤੁਸੀਂ ਮਹਿਸੂਸ ਕਰੋਗੇ ਕਿ ਸੰਸਾਰ ਭੁੱਲਣ ਲੱਗ ਪੈਂਦਾ, ਨਿਰੰਕਾਰ ਦੀ ਯਾਦ ਹਿਰਦੇ ਵਿੱਚ ਇੱਕ ਰਸ ਬਣਨ ਲੱਗ ਪੈਂਦੀ ਹੈ।
ਤਾਈਓ ਸਿੱਖ ਕੌਮ ਦੇ ਅੰਦਰ ਬਹੁਤ ਸਾਰੇ ਮਹਾਂਪੁਰਸ਼, ਤਪਸਵੀ, ਬੰਦਗੀ ਵਾਲੀਆਂ ਰੂਹਾਂ ਇਸ ਧਰਤੀ ਤੇ ਆ ਕੇ ਵਸਦੀਆਂ ਰਹੀਆਂ। ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਔਰ ਹੋਰ ਅਨੇਕਾਂ ਮਹਾਂਪੁਰਸ਼, ਬੰਦਗੀ ਵਾਲੀਆਂ ਰੂਹਾਂ ਸਾਧ ਸੰਗਤ ਇਸ ਧਰਤੀ ਤੋਂ ਨਿਵਾਜੀਆਂ ਗਈਆਂ। ਸੰਤ ਬਾਬਾ ਨਿਧਾਨ ਸਿੰਘ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਇਸ ਪਾਵਨ ਸਥਾਨ ਤੋਂ ਬੇਅੰਤ ਬਖਸ਼ਿਸ਼ਾਂ ਕੀਤੀਆਂ ਹਨ। ਆਪਾਂ ਵੀ ਕਿਣਕਾ ਮਾਤਰ ਸਤਿਗੁਰ ਜੀ ਦੇ ਚਰਨਾਂ ਵਿੱਚੋਂ ਬਖਸ਼ਿਸ਼ ਬਰਕਤ ਕਿਤੇ ਇਸ ਪਾਵਨ ਸਥਾਨ ਤੋਂ ਪ੍ਰਾਪਤ ਹੋਵੇ, ਇਸੇ ਕਰਕੇ ਆਪਾਂ ਇਹਨਾਂ ਸਥਾਨਾਂ ਤੇ ਦਰਸ਼ਨ ਕਰਨ ਵਾਸਤੇ, ਸੇਵਾ ਔਰ ਸਿਮਰਨ ਕਰਨ ਵਾਸਤੇ ਸਾਰੀਆਂ ਸੰਗਤਾਂ ਹਜ਼ਾਰਾਂ ਮੀਲਾਂ ਤੋਂ ਪਹੁੰਚੀਆਂ ਹਨ। ਇਸ ਪਾਵਨ ਸਥਾਨ ਤੇ ਅੰਮ੍ਰਿਤ ਵੇਲੇ ਤੋਂ ਸਜੇ ਹੋਏ ਦੀਵਾਨਾਂ ਵਿੱਚ ਆਸਾ ਕੀ ਵਾਰ ਕੇ ਸੰਪੂਰਨ ਸ਼ਬਦ ਕੀਰਤਨ ਆਪ ਜੀਆਂ ਨੇ ਸਰਵਣ ਕੀਤੇ ਹਨ। ਲੜੀਵਾਰ ਚੱਲ ਰਹੀ ਪਾਵਨ ਗੁਰਸ਼ਬਦ ਵਿਚਾਰ ਦੇ ਤਹਿਤ ਬਹੁਤ ਹੀ ਪਿਆਰ ਦੇ ਨਾਲ ਭਾਈ ਸਾਹਿਬ ਸਿੰਘ ਸਾਹਿਬ ਜੀ ਦੀ ਮੁਬਾਰਕ ਰਸਨਾ ਤੋਂ ਰਾਮਕਲੀ ਰਾਗ ਅੰਦਰ ਬਾਰ ਬਾਬਾ ਸੱਤਾ ਤੇ ਬਲਵੰਡ ਜੀ ਦੀ ਉਚਾਰਨ ਕੀਤੀ ਹੋਈ ਪੰਜਵੀਂ ਪੌੜੀ ਦਾ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ। ਇਸ ਪੌੜੀ ਵਿੱਚ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਵਡਿਆਈ ਕਿ ਜਦੋਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ, ਉਦੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਹੁਕਮ ਕੀਤਾ, ਤੁਸੀਂ ਹੁਣ ਕਰਤਾਰਪੁਰ ਨਹੀਂ ਰਹਿਣਾ, ਹੁਣ ਤੁਸੀਂ ਖਡੂਰ ਚਲੇ ਜਾਓ। ਇਹ ਚੀਜ਼ ਤੁਹਾਡੇ ਧਿਆਨ ਗੋਚਰੇ ਹੋਏਗੀ ਕਿਉਂਕਿ ਤੁਸੀਂ ਰੋਜ਼ ਦੇ ਸਰੋਤੇ ਹੋ ਕਿ ਜਿਸ ਵੀ ਗੁਰੂ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ, ਉਸ ਨੂੰ ਪਹਿਲੇ ਗੁਰੂ ਜੋਤ ਨੇ ਉਸ ਜਗ੍ਹਾ ਤੋਂ ਦੀ ਜਗ੍ਹਾ ਬਦਲ ਦਿੱਤੀ। ਕਰਤਾਰਪੁਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਰਹੇ। ਗੁਰੂ ਅੰਗਦ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ ਕੇ ਹੁਕਮ ਕੀਤਾ, ਖਡੂਰ ਚਲੇ ਜਾਓ। ਖਡੂਰ ਸਾਹਿਬ ਦੀ ਧਰਤੀ ਤੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਰਹੇ। ਗੁਰਤਾ ਗੱਦੀ ਬਖਸ਼ਿਸ਼ ਕਰਕੇ ਹੁਕਮ ਕੀਤਾ ਗੁਰੂ ਅਮਰਦਾਸ ਮਹਾਰਾਜ ਜੀ ਨੂੰ, ਤੁਸੀਂ ਗੋਇੰਦਵਾਲ ਸਾਹਿਬ ਚਲੇ ਜਾਓ। ਸਾਧ ਸੰਗਤ, ਇਹਦੇ ਕੁਝ ਗਹਿਰੇ ਕਾਰਨ ਹਨ।
ਉਹ ਗੁਰਮਤਿ ਦੀ ਰੋਸ਼ਨੀ ਵਿੱਚ ਜ਼ਰੂਰ ਆਪਾਂ ਨੂੰ ਸਮਝਣੇ ਚਾਹੀਦੇ ਨੇ। ਅੱਜ ਦੇ ਪਾਵਨ ਸ਼ਬਦ ਨਾਲ ਆਪਾਂ ਜੁੜੀਏ ਕਿ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਹੁਕਮ ਕੀਤਾ ਭਾਈ ਲਹਿਣਾ ਸਾਹਿਬ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਕਿ ਜਾਓ ਤੁਸੀਂ ਖਡੂਰ ਚਲੇ ਜਾਓ। ਖਡੂਰ ਨਗਰ ਪਹਿਲਾਂ ਵੀ ਵਸਦਾ ਸੀ। ਖਡੂਰ ਨਗਰ ਵਿੱਚ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਪਹਿਲਾਂ ਵੀ ਆਏ ਨੇ ਔਰ ਖਡੂਰ ਨਗਰ ਦੇ ਅੰਦਰ ਹੀ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਰਿਸ਼ਤੇ ਵਿੱਚ ਭੂਆ ਜੀ ਮਾਤਾ ਰਾਹੀ ਜੀ ਪਹਿਲਾਂ ਹੀ ਰਹਿੰਦੇ ਹਨ। ਇਸ ਲਈ ਅੱਜ ਸ਼ਬਦ ਵਰਤਿਆ, ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ। ਪਹਿਲੇ ਫੇਰ ਦਾ ਅਰਥ ਹੈ ਕਿ ਫਿਰ ਦੁਬਾਰਾ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਬਖਸ਼ਿਸ਼ਾਂ ਕਰ ਦਿੱਤੀਆਂ, ਰੌਣਕਾਂ ਲੱਗ ਗਈਆਂ, ਉਸ ਧਰਤੀ ਉਹ ਖਡੂਰ ਭਾਗਾਂ ਵਾਲੀ ਧਰਤੀ ਹੋ ਗਈ। ਪਾਤਸ਼ਾਹ ਦਾ ਵਾਸਾ ਹੋਣ ਕਰਕੇ ਉਹ ਫਿਰ ਵਸਦਾ ਹੋ ਗਿਆ ਨਗਰ। ਔਰ ਦੂਜਾ ਫੇਰ ਆਉਣ ਦਾ ਅਰਥ ਹੈ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਿਤਾ ਦਾ ਨਾਮ ਹੈ ਬਾਬਾ ਫੇਰੂਮਲ ਜੀ। ਭਾਵ ਬਾਬਾ ਫੇਰੂਮਲ ਜੀ ਦੇ ਪੁੱਤਰ ਧੰਨ ਗੁਰੂ ਅੰਗਦ ਦੇਵ ਮਹਾਰਾਜ, ਉਹਨਾਂ ਨੇ ਖਡੂਰ ਸਾਹਿਬ ਨੂੰ ਆ ਕੇ ਫਿਰ ਦੁਬਾਰਾ ਭਾਗ ਲਾਏ। ਆਓ ਇੱਥੋਂ ਪਾਵਨ ਵਿਚਾਰ ਆਰੰਭ ਕਰੀਏ। ਸਤਿਗੁਰ ਜੀ ਕੀ ਬਖਸ਼ਿਸ਼ਾਂ ਕਰਦੇ ਹਨ, ਕੀ ਕੁਝ ਗੁਰੂ ਅੰਗਦ ਦੇਵ ਮਹਾਰਾਜ ਲੈ ਕੇ ਆਏ, ਕੀ ਕੁਝ ਵੰਡਿਆ ਸਿੱਖਾਂ ਨੂੰ ਔਰ ਆਪਾਂ ਕੀ ਲੈਣਾ ਹੈ, ਇਹ ਵਿਚਾਰ ਆਪਾਂ ਜ਼ਰੂਰ ਕਰਨੀ। ਇੱਕ ਵਾਰ ਸਾਰੀ ਸੰਗਤ ਹਾਜ਼ਰੀ ਲਵਾਓ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦਾ ਧਿਆਨ ਧਰ ਕੇ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਦੋਵੇਂ ਹੱਥ ਜੋੜ ਕੇ ਉਚਾਰਨ ਕਰੋ ਜੀ, ਸਤਨਾਮ ਸ੍ਰੀ waheguru ਜੀ। ਪਾਤਸ਼ਾਹ ਕੀ ਬਖਸ਼ਿਸ਼ ਕਰਦੇ ਹਨ? ਪਹਿਲੀ ਪੰਕਤੀ ਸਰਵਣ ਕਰੋ ਜੀ।
ਸਤਨਾਮ ਸ਼੍ਰੀ waheguru ਸਾਹਿਬ ਜੀ। ਫੇਰ ਵਸਾਇਆ ਫੇਰ ਆਣ ਸਤਿਗੁਰ ਖਾਡੂਰ।
ਆਖੋ ਸਤਨਾਮ ਸ੍ਰੀ, ਗੱਜ ਕੇ ਆਖਿਆ ਕਰੋ ਸਤਨਾਮ ਸ੍ਰੀ ਕਿਉਂਕਿ ਸੰਗਤ ਵਿੱਚ ਬਹਿਣ ਦਾ ਮੈਂ ਕੱਲ੍ਹ ਵੀ ਬੇਨਤੀ ਕੀਤੀ, ਗੁਰੂ ਪਾਤਸ਼ਾਹ ਦਾ ਹੁਕਮ ਹੈ ਮਿਲ ਸਾਧ ਸੰਗਤ ਭਜ ਕੇਵਲ ਨਾਮ।
waheguru.
ਸੰਗਤ ਵਿੱਚ ਬਹਿ ਕੇ ਕੇਵਲ ਤੇ ਕੇਵਲ ਓਨਲੀ ਸਿਰਫ ਇੱਕੋ ਹੀ ਕੰਮ ਹੈ, ਸੁਰਤੀ ਕਰਕੇ ਹਿਰਦੇ ਕਰਕੇ ਜਪਣਾ ਹੈ ਸਤਨਾਮ ਸ੍ਰੀ waheguru.
waheguru.
ਉਹਦੇ ਨਾਲ ਸੁਰਤੀ ਹਿਰਦਾ ਇਕਾਗਰ ਹੁੰਦਾ ਹੈ। ਔਰ ਜਦੋਂ ਸੁਰਤ ਇਕਾਗਰ ਹੋ ਜਾਏ, ਕਿਉਂਕਿ ਇੱਕ ਸ਼ਰਤ ਹੈ katha ਵਿਚਾਰ ਸੁਣਨ ਵਾਲਿਆਂ ਲਈ, ਇਹ ਨਹੀਂ ਕਿ ਆਪਾਂ ਉਹੀ katha ਵਿਚਾਰ ਸੁਣਨ ਆ ਕੇ ਬਹਿ ਗਏ। ਇਹ ਕੋਈ ਲੋਕਾਂ ਨੂੰ ਇਕੱਠੇ ਕਰਨ ਵਾਸਤੇ ਨਹੀਂ ਮਰਿਆਦਾ ਬਣਾਈ ਹੋਈ। ਹਰ ਗੁਰੂ ਘਰ ਵਿੱਚ ਸ਼ਬਦ ਕੀਰਤਨ katha ਦੀ ਮਰਿਆਦਾ ਹੈ। ਪਹਿਲਾਂ ਪਾਠ ਹੁੰਦਾ, ਫਿਰ ਕੀਰਤਨ ਹੁੰਦਾ, ਫਿਰ katha ਹੁੰਦੀ ਹੈ। ਔਰ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਇਹਦਾ ਫਲ ਵੀ ਦੱਸਿਆ। ਕਹਿੰਦੇ ਭਾਈ ਪਾਠ ਤਾਂ ਇਸ ਤਰ੍ਹਾਂ ਹੈ ਜਿਵੇਂ ਖੂਹ ਦੀ ਖੇਤੀ ਹੈ। ਖੂਹ ਚੋਂ ਪਾਣੀ ਕੱਢ ਕੇ ਥੋੜ੍ਹੇ ਖੇਤ ਸਿੰਜੇ ਜਾ ਸਕਦੇ ਨੇ, ਬਹੁਤ ਦੂਰ ਤੱਕ ਖੇਤੀ ਸਿੰਜੀ ਨਹੀਂ ਜਾ ਸਕਦੀ ਖੂਹ ਦੇ ਪਾਣੀ ਨਾਲ। ਭਾਵ ਪਾਠ ਨਾਲ ਤਾਂ ਕੋਈ ਵਿਰਲੇ ਵਿਰਲੇ ਆਪ ਹੀ ਸੁਣ ਕੇ ਪੜ੍ਹ ਕੇ ਨਿਹਾਲ ਹੋ ਸਕਦੇ, ਤਾਂ ਫਿਰ ਕੀਰਤਨ ਦਾ ਫਲ ਉਹਦੇ ਨਾਲੋਂ ਵੀ ਜ਼ਿਆਦਾ। ਕੀਰਤਨ ਕਰਨ ਮੇਘ ਕੀ ਵਰਖਾ, ਵਰਖੇ ਜਲ ਹੋਏ ਜੀਵਨ ਹਰਖਾ। ਕਹਿੰਦੇ ਭਾਈ ਕੀਰਤਨ ਨਾਲ ਉਹਨਾਂ ਨੂੰ ਵੀ ਆਨੰਦ ਸੁਰਤ ਜੁੜ ਜਾਂਦੀ ਜਿਨ੍ਹਾਂ ਨੂੰ ਪਾਠ ਪੜ੍ਹਨਾ ਨਹੀਂ ਆਉਂਦਾ, ਜਿਨ੍ਹਾਂ ਨੂੰ gurbani ਪੜ੍ਹਨੀ ਨਹੀਂ ਆਉਂਦੀ, ਉਹਨਾਂ ਦੀ ਵੀ ਸੁਰਤ ਜੁੜ ਜਾਂਦੀ, ਉਹ ਵੀ ਬੰਦੇ ਨਿਹਾਲ ਹੋ ਜਾਂਦੇ ਕੀਰਤਨ ਸੁਣ ਕੇ। ਇਸ ਲਈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀਰਤਨ ਰਾਹੀਂ ਲੋਕਾਂ ਦਾ ਉਧਾਰ ਕੀਤਾ। ਜਦੋਂ ਵੀ ਸ਼ਬਦ ਪੜ੍ਹਿਆ, ਭਾਵੇਂ ਸੱਜਣ ਠੱਗ ਕੋਲ, ਭਾਵੇਂ ਪਾਤਸ਼ਾਹ ਨੇ ਕਿਤੇ ਵੀ ਜਾ ਕੇ ਜੋਗੀਆਂ ਨੂੰ, ਮੁੱਲਾਂ ਕਾਜ਼ੀਆਂ ਨੂੰ ਸ਼ਬਦ ਉਚਾਰਨ ਕੀਤੇ ਕੀਰਤਨ ਰੂਪ ਵਿੱਚ, ਕਿਉਂਕਿ ਜਿਨ੍ਹਾਂ ਨੂੰ ਸ਼ਬਦ ਦੀ ਸੋਝੀ ਨਹੀਂ ਸੀ ਉਹਨਾਂ ਨੂੰ ਕੀਰਤਨ ਨਾਲ ਹੀ ਤਾਰ ਦਿੱਤਾ। ਕੀਰਤਨ ਕਰਨ ਮੇਘ ਕੀ ਵਰਖਾ, ਭਾਵ ਬਹੁਤ ਚੜ੍ਹਿਆ ਹੋਇਆ ਬੱਦਲ ਮੀਂਹ ਵਰਸੇ ਤਾਂ ਭਾਈ ਦੂਰ ਦੂਰ ਤੱਕ ਖੇਤੀਆਂ ਹਰੀਆਂ ਹੋ ਜਾਂਦੀਆਂ। ਇੱਦਾਂ ਸਾਧ ਸੰਗਤ ਕੀਰਤਨ ਬਹੁਤ ਲੋਕਾਂ ਦਾ ਭਲਾ ਕਰਦਾ। ਤਾਈਓ ਮਹਾਰਾਜ ਨੇ ਕਿਹਾ ਕਲਯੁਗ ਮੈਂ ਕੀਰਤਨ ਪ੍ਰਧਾਨਾ। ਇਸ ਤਰ੍ਹਾਂ ਦੀ ਤੁਸੀਂ katha ਸੁਣੀ ਵੀ ਹੋਏਗੀ। ਵਿਦੇਸ਼ ਤੋਂ, ਇੰਗਲੈਂਡ ਤੋਂ ਇੱਕ ਗੋਰਾ ਜਿਹੜਾ ਉਹ ਸ਼੍ਰੀ harmandirsahib ਆਇਆ, ਉਹਨੇ ਕੀਰਤਨ ਸੁਣਿਆ, ਐਸੀ ਸੁਰਤ ਜੁੜੀ ਕੀਰਤਨ ਨਾਲ। ਤਾਂ ਥੋੜ੍ਹੇ ਦਿਨ ਸ਼੍ਰੀ harmandirsahib ਸੱਚਖੰਡ ਰਹਿ ਕੇ ਜਦੋਂ ਵਾਪਸ ਇੰਗਲੈਂਡ ਚਲਾ ਗਿਆ ਨਾ, ਤਾਂ ਕਹਿੰਦੇ ਉਹਦੀ ਸੁਰਤ ਇੰਨੀ ਇਕਾਗਰ ਹੋ ਗਈ ਵੀ ਇੰਗਲੈਂਡ ਆਪਣੇ ਘਰ ਪਹੁੰਚਣ ਤੋਂ ਬਾਅਦ ਵੀ ਉਹਨੂੰ ਦਰਬਾਰ ਸਾਹਿਬ ਦਾ ਕੀਰਤਨ ਸੁਣਦਾ ਰਿਹਾ। ਉਹਨੇ ਫਿਰ ਕਿਸੇ ਗੁਰਸਿੱਖ ਨਾਲ ਜਾ ਕੇ ਲੰਡਨ ਗੱਲ ਕੀਤੀ ਕਿ ਭਾਈ ਜਿੱਦਾਂ ਦਾ ਤੁਹਾਡਾ ਇੱਥੇ ਇਹ ਗੁਰਦੁਆਰਾ ਟੈਂਪਲ, ਇੱਥੇ ਕੀਰਤਨ ਹੁੰਦਾ ਹੈ, ਇੱਦਾਂ ਮੈਂ harmandirsahib ਸੁਣ ਕੇ ਆਇਆ ਔਰ ਮੈਨੂੰ ਉਹ ਸ਼ਬਦ ਹੁਣ ਵੀ ਸੁਣਦੇ।
ਤਾਂ ਉਹ ਜਿਹੜਾ ਸਿੱਖ ਸੀ ਉਹਨੇ ਕਿਹਾ, ਤੁਸੀਂ ਦੱਸ ਸਕਦੇ ਕੀ ਸ਼ਬਦ ਸੁਣਦਾ ਤੁਹਾਨੂੰ? ਤਾਂ ਕਹਿੰਦੇ ਜਦੋਂ ਗੋਰਾ ਚੌਂਕੜੀ ਮਾਰ ਕੇ ਬਹਿ ਗਿਆ, ਉਹਦੀ ਸੁਰਤ ਜੁੜੀ, ਉਹਨੂੰ ਸ਼ਬਦ ਸੁਣਨ ਲੱਗ ਪਿਆ। ਉਹਨੇ ਫਿਰ ਉਹ ਗੁਰਸਿੱਖ ਨੂੰ ਦੱਸਿਆ, ਕਹਿੰਦਾ ਆਹ ਸ਼ਬਦ ਚੱਲ ਰਿਹਾ, ਆਹ ਮੈਨੂੰ ਸੁਣ ਰਿਹਾ ਹੁਣ। ਰੋਜ਼ ਨਵਾਂ ਨਵਾਂ ਸ਼ਬਦ ਮੈਨੂੰ ਸੁਣਦਾ, ਜਿਹੜਾ ਮੈਂ ਨਹੀਂ ਵੀ ਸੁਣਿਆ ਉਹ ਵੀ ਮੈਨੂੰ ਸੁਣ ਰਿਹਾ। ਤਾਂ ਕਹਿੰਦੇ ਉਸ ਫਿਰ ਗੁਰਸਿੱਖ ਨੇ ਪੁੱਛਿਆ ਗੋਰੇ ਨੂੰ ਵੀ ਹੁਣ ਤੈਨੂੰ ਕਿਹੜਾ ਸ਼ਬਦ ਸੁਣ ਰਿਹਾ? ਤਾਂ ਕਹਿੰਦੇ ਉਹਨੇ ਫਿਰ ਸ਼ਬਦ ਦੱਸਿਆ, ਕਹਿੰਦਾ ਹੁਣ ਮੈਨੂੰ ਆਹ ਸ਼ਬਦ ਸੁਣਾਈ ਦੇ ਰਿਹਾ, ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ। ਇਹ ਕਹਿੰਦੇ ਮੈਨੂੰ ਸੁਣਾਈ ਦੇ ਰਿਹਾ ਇੱਦਾਂ। ਤਾਂ ਸਾਧ ਸੰਗਤ ਉਹ ਗੁਰਸਿੱਖ ਨੇ ਉਸੇ ਵਕਤ, ਉਦੋਂ ਉਹ ਸਿਸਟਮ ਨਹੀਂ ਸੀ ਕਿ live ਟੈਲੀਵਿਜ਼ਨ ਚੱਲਦੇ ਹੁੰਦੇ ਸੀ, ਤਾਂ ਕਹਿੰਦੇ ਉਹਨੇ ਉਸੇ ਵਕਤ ਕਾਲ ਲਾ ਕੇ ਇਨਫੋਰਮੇਸ਼ਨ ਵਿੱਚ ਕਿਸੇ ਬੰਦੇ ਨਾਲ ਗੱਲ ਕਰਕੇ ਕਿਹਾ ਵੀ ਇਸ ਵਕਤ ਸ਼ਬਦ ਕਿਹੜਾ ਚੱਲ ਰਿਹਾ। ਉਦੋਂ ਰੇਡੀਓ ਤੇ ਵੀ ਆਉਂਦੇ ਸੀ, ਨੈੱਟ ਤੇ ਵੀ ਆਉਂਦਾ ਸੀ। ਤਾਂ ਕਹਿੰਦੇ ਬੜੀ ਹੈਰਾਨੀ ਵਾਲੀ ਗੱਲ, ਜਿਹੜਾ ਸ਼ਬਦ ਗੋਰੇ ਨੂੰ ਸੁਣ ਰਿਹਾ ਸੀ ਉਹੀਓ ਸ਼ਬਦ harmandirsahib ਚੱਲ ਰਿਹਾ ਸੀ। ਇਹਦਾ ਮਤਲਬ ਸੁਰਤ ਇੰਨੀ ਕੀਰਤਨ ਨਾਲ ਇਕਾਗਰ ਹੋ ਸਕਦੀ ਹੈ ਕਿ ਤੁਹਾਨੂੰ ਸ਼ਬਦ ਉਹ ਸੁਣ ਸਕਦਾ ਜਿਹੜਾ ਸੈਂਕੜੇ ਮੀਲ ਦੂਰ ਕੋਈ ਸ਼ਬਦ ਸੁਣਾਇਆ ਜਾ ਰਿਹਾ। ਇਹ ਚੀਜ਼ ਤੁਹਾਡੇ ਨਾਲ ਬਹੁਤ ਵਾਰ ਵਰਤੇਗੀ। ਜੋ ਤੁਸੀਂ ਚਿੱਤ ਵਿੱਚ ਅਰਦਾਸ ਲੈ ਕੇ ਆਓਗੇ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਦਰਬਾਰ ਸਾਹਿਬ ਵੜਦਿਆਂ ਸਾਰ ਉਹੀਓ ਸ਼ਬਦ ਕੀਰਤਨ ਵਾਲੇ ਗਾਉਂਦੇ ਹੁੰਦੇ ਨੇ, ਕੀਰਤਨ ਕਰ ਰਹੇ ਹੁੰਦੇ ਨੇ, ਜਿਹੜਾ ਤੁਹਾਡਾ ਸਵਾਲ ਹੈ, ਜੋ ਤੁਸੀਂ ਮੰਗਣ ਆਏ ਹੋ ਉਹੀਓ ਤੁਹਾਨੂੰ ਸ਼ਬਦ ਕੀਰਤਨ ਵਿੱਚ ਹੁਕਮ ਸੁਣਾਈ ਦੇਗਾ। ਸਾਧ ਸੰਗਤ, ਇਹ ਗੁਰੂ ਦੇ ਘਰ ਦੀਆਂ ਬਖਸ਼ਿਸ਼ ਬਰਕਤਾਂ। ਕੀਰਤਨ ਕਰਨ ਮੇਘ ਕੀ ਵਰਖਾ, ਵਰਖੇ ਜਲ ਹੋਏ ਜੀਵਨ ਹਰਖਾ। ਫਿਰ katha ਕਿਉਂ ਹੋਣੀ? ਫਿਰ ਮਹਾਰਾਜ ਕਹਿੰਦੇ ਸੁਣੋ ਵਿਸ਼ਾਲ katha ਕੋ ਫਲ ਹੈ, ਝਰੀ ਲਾਗ ਵਰਸਤ ਜਿਮ ਜਲ ਹੈ। ਥਿਮਕ ਥਿਮਕ ਬੂੰਦੇ ਜਿਮ ਪਰਹੀ, ਸਭ ਤਰਨੀ ਆਪਣੇ ਮੈਂ ਧਰਹੀ। ਕਹਿੰਦੇ ਭਾਈ katha ਤਾਂ ਇਸ ਤਰ੍ਹਾਂ ਹੈ ਜਿਵੇਂ ਮੇਘ ਦੀ ਵਰਖਾ ਭਾਵ ਤੇਜ਼ ਮੀਂਹ ਹਟ ਗਿਆ ਹੋਵੇ ਤੇ ਬਰਸਾਤ ਲੱਗ ਗਈ ਹੋਵੇ। ਬਰਸਾਤ ਸਮਝਦੇ ਹੋ, ਜਿਵੇਂ ਸਾਉਣ ਦੀ ਝੜੀ ਲੱਗ ਗਈ ਹੋਵੇ, ਬਰੀਕ ਬਰੀਕ ਬੂੰਦਾਂ ਡਿੱਗ ਰਹੀਆਂ ਹੋਣ, ਉਹ ਪਾਣੀ ਰੁੜਦਾ ਨਹੀਂ ਫਿਰ ਅੱਗੇ ਨੂੰ। ਕਹਿੰਦੇ ਉਹ ਸਾਰੀਆਂ ਬੂੰਦਾਂ ਧਰਨੀ ਭਾਵ ਧਰਤੀ ਵਿੱਚ ਸਮਾਉਂਦੀਆਂ ਜਾਂਦੀਆਂ, ਬਰੀਕ ਬਰੀਕ ਬੂੰਦਾਂ। ਏਦਾਂ katha ਇਸ ਵਾਸਤੇ ਹੈ, ਜਿਹਨੂੰ ਨਹੀਂ ਵੀ ਅਰਥ ਆਉਂਦੇ ਭਾਈ ਉਹ ਵੀ ਕਿਤੇ ਖਿੰਨ ਬਹਿ ਜਾਏ ਤਾਂ ਉਹਦੇ ਅੰਦਰ ਵੀ ਉਹ ਗੁਰੂ ਦਾ ਸ਼ਬਦ, ਕੋਈ ਹੁਕਮ, ਕੋਈ ਸਾਖੀ ਉਸ ਬਰਸਾਤ ਦੇ ਭਾਵ ਝੜੀ ਦੇ ਮੀਂਹ ਦੀ ਤਰ੍ਹਾਂ ਬਰੀਕ ਕਣੀਆਂ ਦੀ ਤਰ੍ਹਾਂ ਵਸ ਜਾਂਦੀ ਔਰ ਉਹ ਬੰਦਿਆਂ ਦਾ ਜੀਵਨ ਬਦਲ ਜਾਂਦਾ।
ਇਸ ਤਰ੍ਹਾਂ ਦੇ ਸੱਜਣ ਮੈਨੂੰ ਮਿਲੇ, ਉਹ ਬੰਦੇ ਜਿਉਂਦੇ ਨੇ। ਇਹ ਤਾਂ ਆਪਾਂ ਸਾਂਝੀ ਕਰੀ ਦੀ ਗੱਲ ਵੀ ਵਿਸ਼ਵਾਸ ਆ ਜਾਏ। ਤਾਂ ਉਹ ਸੱਜਣ ਫੌਜ ਵਿੱਚੋਂ ਰਿਟਾਇਰ ਹੈ, ਉਹਨੂੰ ਦੁਬਾਰਾ ਫਿਰ ਜੌਬ ਮਿਲ ਗਈ ਪੁਲਿਸ ਵਿੱਚ। ਉਹ ਰੋਜ਼ ਫਗਵਾੜੇ ਜੌਬ ਕਰਨ ਜਾਂਦਾ। ਤਾਂ ਕਹਿੰਦਾ ਭਾਈ ਸਾਹਿਬ ਸਵੇਰੇ 7 ਵਜੇ ਜੌਬ ਸੀ, 6 ਵਜੇ ਮੈਂ ਘਰੋਂ ਤੁਰਦਾ ਸੀ, ਜਿਹੜੀ ਬੱਸ ਵਿੱਚ ਮੈਂ ਜਾਣਾ ਨਾ, ਤਾਂ ਉਹ ਡਰਾਈਵਰ ਤੇ ਕੰਡਕਟਰ ਨੇ ਸਵੇਰੇ ਗਾਣੇ ਜਿਹੇ ਲਾ ਲੈਣੇ ਕਲਾਕਾਰਾਂ ਦੇ। ਕਹਿੰਦਾ ਮੈਂ ਇੱਕ ਦਿਨ ਉਹਨੂੰ ਮੋਹਰਲੀ ਸੀਟ ਤੇ ਬਹਿ ਗਿਆ ਤੇ ਮੈਂ ਡਰਾਈਵਰ ਨੂੰ ਔਰ ਕੰਡਕਟਰ ਵੀ ਟਿਕਟਾਂ ਕੱਟ ਕੇ ਬਹਿ ਗਿਆ। ਕਹਿੰਦਾ ਮੈਂ ਉਹਨਾਂ ਨੂੰ ਕਿਹਾ, ਯਾਰ ਤੁਸੀਂ ਸਵੇਰੇ ਹੀ ਗਾਣੇ ਜਿਹੇ ਲਾ ਲੈਂਦੇ ਹੋ, ਕੋਈ ਸਵੇਰੇ ਸ਼ਬਦ ਕੀਰਤਨ ਲਾ ਲਿਆ ਕਰੋ। ਜੇ ਤੁਸੀਂ ਨਹੀਂ ਸੁਣਨਾ, ਸਵੇਰੇ ਸਵੇਰੇ ਕਿਸੇ ਹੋਰ ਦੇ ਕੰਨਾਂ ਵਿੱਚ ਬਾਣੀ ਪਏਗੀ, ਤੁਸੀਂ ਇਹ ਤਾਂ ਪਾਪ ਕਰ ਰਹੇ ਹੋ ਵੀ ਸਵੇਰੇ ਸਵੇਰੇ ਤੁਸੀਂ ਲੋਕਾਂ ਨੂੰ ਇਹ ਚੀਜ਼ਾਂ ਸੁਣਾਉਂਦੇ। ਤਾਂ ਕਹਿੰਦਾ ਉਹ ਕੰਡਕਟਰ ਮੈਨੂੰ ਕਹਿੰਦਾ ਵੀ ਸਾਡੇ ਕੋਲ ਤਾਂ ਸ਼ਬਦ ਕੀਰਤਨ ਜਾਂ katha ਦੀ ਕੋਈ ਹੈ ਹੀ ਨਹੀਂ ਟੇਪ, ਸਾਡੇ ਕੋਲ ਤਾਂ ਦੂਜੀਆਂ ਰੀਲਾਂ। ਕਹਿੰਦਾ ਮੈਂ ਉਹਨੂੰ ਕਿਹਾ ਵੀ ਪੈਨ ਡਰਾਈਵ ਲੱਗਦੀ, ਉਹ ਕਹਿੰਦਾ ਹਾਂਜੀ ਪੈਨ ਡਰਾਈਵ ਵਾਲੇ ਗੀਤ ਲਾਏ ਆ। ਕਹਿੰਦਾ ਮੈਂ ਕਿਹਾ ਕੋਈ ਨਹੀਂ ਕੱਲ੍ਹ ਲਿਆਉਂਗਾ। ਅਗਲੇ ਦਿਨ ਉਹ ਕਹਿੰਦਾ ਭਾਈ ਸਾਹਿਬ ਮੈਂ katha ਭਰਾ ਕੇ ਉਹ ਪੈਨ ਡਰਾਈਵ ਲੈ ਗਿਆ ਤੇ ਸਵੇਰੇ ਜਦੋਂ ਉਹਨਾਂ ਦੀ ਬੱਸ 'ਚ ਬੈਠਾ ਮੈਂ ਲਾਤੀ। ਤਾਂ ਕਹਿੰਦਾ ਸਾਰੀ ਸੰਗਤ ਵੀ ਜਿਹੜੇ ਲੋਕ ਸਵਾਰੀਆਂ ਜਾਂਦੀਆਂ ਉਹ ਵੀ ਖੁਸ਼ ਹੋਏ। ਚਲੋ katha ਦੀ ਪੈਨ ਡਰਾਈਵ ਲਾਤੀ, ਉਹਦੇ ਵਿੱਚ 25-30 ਘੰਟੇ ਦੀ katha ਸੀ। ਕਹਿੰਦਾ ਭਾਈ ਸਾਹਿਬ ਜੀ ਜਦੋਂ ਮੈਂ ਰੋਜ਼ ਹੁਣ ਬੱਸ ਚੜ੍ਹਦਾ ਸੀ ਤਾਂ ਉਹਦੇ ਵਿੱਚ katha ਵਾਲੀ ਸਵੇਰੇ ਪੈਨ ਡਰਾਈਵ ਲੱਗੀ ਹੁੰਦੀ ਸੀ। 6 ਤੋਂ 7 ਵਜੇ ਤੱਕ ਮੈਂ ਪਹੁੰਚ ਜਾਂਦਾ ਸੀ ਫਗਵਾੜੇ, ਉਹਦੇ ਵਿੱਚ katha ਚੱਲਣੀ। ਤਾਂ ਕਹਿੰਦਾ ਭਾਈ ਸਾਹਿਬ ਇੰਨਾ ਵੀ ਅਸਰ ਹੋ ਸਕਦਾ ਕਿ ਬੰਦਾ ਗੁਰਦੁਆਰੇ ਵੀ ਨਾ ਗਿਆ ਹੋਵੇ, ਬੰਦੇ ਨੇ ਪਾਠ ਵੀ ਨਾ ਕੀਤਾ ਹੋਵੇ, ਬੰਦੇ ਨੇ ਕੋਈ ਸਤਸੰਗ ਵੀ ਨਾ ਸੁਣਿਆ ਹੋਵੇ, ਤੇ ਕਹਿੰਦਾ ਇੰਨਾ ਭਲਾ ਹੋ ਗਿਆ। ਉਹ ਕਹਿੰਦਾ 3-4 ਮਹੀਨੇ, ਕਹਿੰਦਾ ਮੈਂ ਤਾਂ ਰੋਜ਼ ਉਸੇ ਬੱਸ 'ਚ ਜਾਂਦਾ, 3 ਕੁ ਮਹੀਨਿਆਂ ਬਾਅਦ ਉਹ ਡਰਾਈਵਰ ਕੰਡਕਟਰ ਨੇ ਕਹਿੰਦਾ ਮੈਨੂੰ ਦੱਸਿਆ, ਉਹ ਕਹਿੰਦਾ ਭਾਈ ਸਾਹਿਬ ਤੁਸੀਂ ਬੜਾ ਸਾਡਾ ਭਲਾ ਕੀਤਾ, ਹੁਣ ਜਿੱਦਣ ਦੀ katha ਲੱਗੀ ਆ ਕਹਿੰਦਾ ਤਮੱਖੂ ਖਾਣਾ ਛੱਡ ਦਿੱਤਾ ਮੈਂ, ਅਸੀਂ ਸ਼ਾਮ ਨੂੰ ਸ਼ਰਾਬ ਪੀਂਦੇ ਸੀ ਉਹ ਵੀ ਪੀਣੀ ਛੱਡ ਦਿੱਤੀ। ਹੁਣ ਕਹਿੰਦਾ ਉਹੀ ਉਹ ਕੰਡਕਟਰ ਹੈ, ਉਸ ਬੰਦੇ ਨੇ ਦਾੜ੍ਹੀ ਵੀ ਰੱਖ ਲਈ, ਕੇਸ ਵੀ ਰੱਖ ਲਏ। ਸੱਜਣੋ ਇੰਨਾ ਭਲਾ ਹੁੰਦਾ, ਬੰਦਾ ਗੁਰਦੁਆਰੇ ਵੀ ਨਹੀਂ ਗਿਆ, ਸਤਸੰਗ ਵੀ ਨਹੀਂ ਕੀਤੀ, ਪਾਠ ਵੀ ਨਹੀਂ ਕੀਤਾ, ਇੱਕ katha ਸੁਣਨ ਵਾਲੀ ਬੱਸ ਵਿੱਚ ਕੰਡਕਟਰ ਦਾ ਜੀਵਨ ਬਦਲ ਗਿਆ। ਅੱਜ ਉਹ ਬੰਦਾ ਕੇਸਾਧਾਰੀ ਹੈ ਤੇ ਉਹਨੇ ਮੈਨੂੰ ਕਿਹਾ, ਕਹਿੰਦਾ ਜੀ ਵਿਸਾਖੀ ਤੇ ਉਹਨੇ ਅੰਮ੍ਰਿਤ ਛਕਣਾ। ਇਹ ਗੱਲ ਉਹਨੇ ਮੈਨੂੰ ਮਾਰਚ ਮਹੀਨੇ ਸੁਣਾਈ, ਔਰ ਹੋ ਸਕਦਾ I hope ਉਹਨੇ ਵਿਸਾਖੀ ਤੇ ਅੰਮ੍ਰਿਤਪਾਨ ਵੀ ਕੀਤਾ ਹੋਵੇ। ਇਹ 3 ਮਹੀਨੇ ਵਿੱਚ ਤਮਾਕੂ ਸ਼ਰਾਬਾਂ ਪੀਣ ਵਾਲਿਆਂ ਦੇ ਕਰਮ ਬਦਲ ਗਏ। ਸੁਣੋ ਵਿਸ਼ਾਲ katha ਕੋ ਫਲ ਹੈ, ਤਾਂ ਗੁਰੂ ਘਰ ਵਿੱਚ ਮਰਿਆਦਾ ਰੱਖੀ ਹੋਈ ਹੈ, ਐਵੇਂ ਨਹੀਂ ਹੈ। ਅੱਜ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਕਹਿੰਦੇ ਭੇਜ ਦਿੱਤਾ ਗੁਰੂ ਅੰਗਦ ਸਾਹਿਬ ਨੂੰ, ਜਾਓ ਖਡੂਰ ਸਾਹਿਬ, ਉੱਥੇ ਜਾ ਕੇ ਸੰਗਤਾਂ ਵਿੱਚ ਬਖਸ਼ਿਸ਼ਾਂ ਤੇ ਬਰਕਤਾਂ ਵਰਤਾਓ। ਔਰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਬਾਬਾ ਫੇਰੂਮਲ ਜੀ ਦੇ ਸੁਪੁੱਤਰ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਖਡੂਰ ਸਾਹਿਬ ਆ ਕੇ ਫਿਰ ਵਸਾ ਦਿੱਤਾ, ਭਾਵ ਵਸਦਾ ਹੋ ਗਿਆ। ਉਸ ਨਗਰ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਤੇ ਬਰਕਤਾਂ ਵਰਤ ਰਹੀਆਂ ਹਨ।
ਜਪ ਤਪ ਸੰਜਮ ਨਾਲ ਤੁਧ ਹੋਰ ਮੁਚ ਗਰੂਰ।
ਆਖੋ ਸਤਨਾਮ ਸ੍ਰੀ waheguru, ਫਿਰ ਆਖੋ ਸਤਨਾਮ ਸ੍ਰੀ।
ਵਾਹ ਵਾਹ।